ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਵਿੱਚ ਤੁਹਾਡੇ ਲੈ ਕੇ ਆਏ ਹਾਂ ਅੱਖੀਂ ਡਿੱਠਾ ਵਿਆਹ ਲੇਖ ਪੰਜਾਬੀ ਵਿੱਚ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਚਲੋ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਬਾਬਲ ਕਾਜ ਰਚਾਇਆ, ਸਭ ਪਰਿਵਾਰ ਬੁਲਾਇਆ। ਭਾਰਤ ਵਿੱਚ ਵਿਆਹ ਦੀਆਂ ਰਸਮਾਂ ਇੱਕ ਮਹੱਤਵਪੂਰਨ ਤਿਉਹਾਰ ਵਾਂਗ ਮਨਾਈਆਂ ਜਾਂਦੀਆਂ ਹਨ। ਵਿਆਹ ਦੋ ਰੂਹਾਂ ਦਾ ਮੇਲ ਹੈ। ਪਿਛਲੇ ਹਫ਼ਤੇ ਮੇਰੀ ਭੂਆ ਦੇ ਮੁੰਡੇ ਦਾ ਵਿਆਹ ਸੀ। ਮੈਂ ਵੀ ਆਪਣੇ ਮਾਤਾ-ਪਿਤਾ, ਦਾਦਾ-ਦਾਦੀ ਨਾਲ ਵਿਆਹ ਦੇਖਣ ਪਿੰਡ ਪੱਖੀ ਖੁਰਦ, ਫਰੀਦਕੋਟ ਵਿਖੇ ਗਿਆ। ਨਾਨਕੇ ਮੇਲ ਨੇ ਪਿੰਡ ਵੜਦਿਆਂ ਹੀ ਗੀਤ ਗਾਉਣੇ ਸ਼ੁਰੂ ਕਰ ਦਿੱਤੇ। ਭੂਆ ਦੇ ਰਿਸ਼ਤੇਦਾਰਾਂ ਨੇ ਵੀ ਸਾਡਾ ਸਵਾਗਤ ਗੀਤਾਂ ਨਾਲ ਕੀਤਾ। ਭੂਆ ਦੇ ਘਰ ਵਿੱਚ ਇੱਕ ਪਾਸੇ ਹਲਵਾਈ ਸ਼ੱਕਰਪਾਰੇ, ਬੂੰਦੀ ਦੇ ਪਕੌੜੇ ਕੱਢ ਰਿਹਾ ਸੀ। ਅਸੀਂ ਚਾਹ ਨਾਲ ਗਰਮ-ਗਰਮ ਪਕੌੜੇ ਖਾਧੇ। ਰਾਤ ਨੂੰ ਅਸੀਂ ਜਾਗੋ ਕੱਢੀ। ਮੈਂ ਪਹਿਲੀ ਵਾਰ ਜਾਗੋ ਦੇਖ ਰਿਹਾ ਸੀ। ਸਾਰਿਆਂ ਨੇ ਰੰਗ-ਬਿਰੰਗੇ ਕੱਪੜੇ ਪਾਏ ਹੋਏ ਸੀ। ਮੇਰੀ ਮੰਮੀ ਨੇ ਗਾਗਰ ਉੱਤੇ ਦੀਵਾ ਜਗਾ ਕੇ ਗਾਗਰ ਸਿਰ ਉੱਤੇ ਰੱਖ ਲਈ। ਮੁਟਿਆਰਾਂ ਤੇ ਔਰਤਾਂ ਪੂਰੀ ਖਰਮ ਮਸਤੀ ਕਰਦੀਆਂ ਘੁੰਗਰੂ ਵਾਲੇ ਡੰਡੇ ਨਾਲ ਛੱਜ ਕੁੱਟ ਰਹੀਆਂ ਸਨ। ਜਿਸਦੇ ਘਰ ਅੱਗੇ ਜਾਗੋ ਜਾਂਦੀ, ਉਸਦਾ ਨਾਂ ਲੈ ਕੇ ਬੋਲੀ ਪਾਈ ਜਾਂਦੀ। ਰਤਨ ਸਿਆਂ ਰਤਨੀ ਜਗਾ ਲੈ, ਜਾਗੋ ਆਈ ਐ। ਵਿਆਹ ਵਾਲੇ ਦਿਨ ਸਵੇਰੇ ਲਾੜੇ ਦੀ ਨਹਾਈ-ਧੋਈ ਦੀ ਰਸਮ ਹੋਈ। ਸਾਰਿਆਂ ਨੇ ਲਾੜੇ ਨੂੰ ਵੇਸਣ ਦਾ ਵਟਣਾ ਮਲਿਆ। ਫਿਰ ਲਾੜੇ ਦੀਆਂ ਭਾਬੀਆਂ ਨੇ ਅੱਖਾਂ 'ਚ ਸੁਰਮਾ ਪਾਇਆ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਤੋਂ ਬਾਅਦ ਅਸੀਂ ਬਾਰਾਤ ਜੰਝ ਸਮੇਤ ਲਾੜੀ ਦੇ ਪਿੰਡ ਬਾਘਾ ਪੁਰਾਣਾ ਮੋਗੇ ਵੱਲ ਨੂੰ ਚੱਲ ਪਏ। ਉੱਥੇ ਪਹੁੰਚਦਿਆਂ ਪਹਿਲਾਂ ਮਿਲਣੀ ਦੀ ਰਸਮ ਹੋਈ।
ਫਿਰ ਰੀਬਨ ਕੱਟਣ ਦੀ ਰਸਮ ਹੋਈ, ਜਿਸ ਵਿੱਚ ਇੱਕ ਦੂਜੇ ਨੂੰ ਖੁੱਲ੍ਹ ਕੇ ਮਜ਼ਾਕ ਕੀਤਾ ਗਿਆ। ਰੀਬਨ ਕੱਟਣ ਤੋਂ ਬਾਅਦ ਅੰਦਰ ਵੜਦੇ ਹੀ ਇੱਕ ਪਾਸੇ ਬਰਾਤ ਦੇ ਖਾਣੇ ਲਈ ਚਾਹ, ਮਠਿਆਈਆਂ ਤੇ ਪਕੌੜੇ ਲੱਗੇ ਹੋਏ ਹਨ। ਕੁੜੀਆਂ ਨੇ ਲਾੜੇ ਦੀ ਜੁੱਤੀ ਚੁੱਕ ਲਈ, ਜੋ ਕਿ ਸਾਨੂੰ ਸ਼ਗਨ ਦੇ ਕੇ ਵਾਪਿਸ ਮਿਲੀ। ਫਿਰ ਗੁਰੂ ਸਾਹਿਬ ਦੀ ਹਜ਼ੂਰੀ 'ਚ ਲਾਵਾਂ ਦੀ ਰਸਮ ਹੋਈ। ਉਸ ਤੋਂ ਬਾਅਦ ਬਰਾਤ ਨੇ ਰੋਟੀ ਖਾਧੀ। ਸ਼ਾਮ ਨੂੰ 4 ਕੁ ਵਜੇ ਲਾੜੀ ਸਮੇਤ ਬਰਾਤ ਵਾਪਸ ਤੁਰ ਪਈ। ਬਰਾਤ ਪਿੰਡ ਪਹੁੰਚਦਿਆਂ ਭੂਆ ਜੀ ਨੇ ਲਾੜਾ ਲਾੜੀ ਦੇ ਸਿਰ ਉੱਤੋਂ ਦੀ ਪਾਣੀ ਵਾਰ ਕੇ ਪੀਤਾ। ਮੈਂ ਪਹਿਲੀ ਵਾਰ ਆਪਣੀ ਅੱਖੀਂ ਕੋਈ ਵਿਆਹ ਦੇਖਿਆ ਸੀ। ਇਹ ਸਾਰਾ ਕੁਝ ਮੇਰੇ ਲਈ ਇੱਕ ਅਚੰਭੇ ਤੋਂ ਘੱਟ ਨਹੀਂ ਸੀ। ਤਾਂ ਇਹ ਸੀ ਬੱਚਿਓ ਅੱਖੀਂ ਡਿੱਠਾ ਵਿਆਹ ਲੇਖ ਪੰਜਾਬੀ ਵਿੱਚ। ਤਾਂ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।